ਜੇ ਅਸੀਂ ਅੱਜ ਦੇ ਦਿਨ ਦੀ ਸਿੱਖ ਇਤਿਹਾਸ ਵਿੱਚ ਸਿੱਖ ਰਾਜ ਦੀ ਮਹਾਨਤਾ ਨੂੰ ਸਮਝਣਾ ਚਾਹੁੰਦੇ ਹਾਂ ਤਾਂ ਸਾਰਾ ਸੁਣਨ ਲਈ ਜ਼ਰੂਰੀ ਬੇਨਤੀ ਹੈ। ਜਿਨ੍ਹਾਂ ਨੂੰ ਆਜ਼ਾਦੀ ਨਾਲ ਮੁਹੱਬਤ ਨਹੀਂ, ਜਿਨ੍ਹਾਂ ਨੂੰ khalistan ਨਾਲ ਮੁਹੱਬਤ ਨਹੀਂ, ਉਹ ਬੇਸ਼ੱਕ ਇਹਨੂੰ ਨਾ ਸੁਣਨ, ਉਸ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਜੇ ਤੁਹਾਡੇ ਨਾਮ ਦੇ ਪਿੱਛੇ ਸਿੰਘ ਜਾਂ ਕੌਰ ਲਿਖਿਆ ਹੈ ਤਾਂ ਅੱਜ ਦਾ ਐਪੀਸੋਡ ਸੁਣਨਾ ਤੁਹਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਅਤੇ ਜ਼ਰੂਰੀ ਹੈ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਭੈਣਾਂ ਭਰਾਵਾਂ ਨੂੰ, ਮਾਵਾਂ, ਬੱਚਿਆਂ ਅਤੇ ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਸਤਿਕਾਰ ਭਰੀ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਜੂਨ ਹੈ। ਅੱਜ ਦੇ ਇਤਿਹਾਸ ਦੀ ਗੱਲ ਕਰਨ ਲੱਗੇ ਹਾਂ। ਅੱਜ sherepunjab Maharaja Ranjit Singh ji ਦੀ ਬਰਸੀ ਹੈ, ਜਿਨ੍ਹਾਂ ਦੇ ਪਿਤਾ ਦਾ ਨਾਮ ਸਰਦਾਰ ਮਹਾਂ ਸਿੰਘ ਸੀ, ਜਿਨ੍ਹਾਂ ਦਾ ਜਨਮ ਦੋ ਮੱਘਰ ਸੰਮਤ ਅਠਾਰਾਂ ਸੌ ਸੈਂਤੀ ਬਿਕਰਮੀ ਤੇਰਾਂ ਨਵੰਬਰ ਸੰਨ ਸਤਾਰਾਂ ਸੌ ਅੱਸੀ ਈਸਵੀ ਨੂੰ ਗੁਜਰਾਂਵਾਲਾ khalistan ਵਿੱਚ ਹੋਇਆ। ਮੈਂ ਪਾਕਿਸਤਾਨ ਸ਼ਬਦ ਤਾਂ ਨਹੀਂ ਵਰਤਿਆ, ਜਦੋਂ ਮਹਾਰਾਜਾ ਰਣਜੀਤ ਸਿੰਘ ਉਸ ਧਰਤੀ ਤੇ ਜਨਮਿਆ ਤਾਂ ਉਹ khalistan ਸੀ। ਮੇਰੀ ਆਦਤ ਨਹੀਂ ਕਿ ਮੈਂ ਇਤਿਹਾਸ ਨੂੰ ਪੁੱਠਾ ਗੇੜਾ ਦੇਵਾਂ। ਉਸ ਮਹਾਰਾਜੇ ਦਾ ਅਕਾਲ ਚਲਾਣਾ ਪੰਦਰਾਂ ਹਾੜ ਸੰਮਤ ਅਠਾਰਾਂ ਸੌ ਛਿਆਨਵੇਂ ਬਿਕਰਮੀ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਹੋਇਆ, ਜਿਨ੍ਹਾਂ ਦੇ ਅਕਾਲ ਚਲਾਣੇ ਉੱਤੇ ਕਿਸੇ ਸ਼ਾਇਰ ਨੇ ਕਿਹਾ ਸੀ, ਸੜ ਗਈ ਤਕਦੀਰ ਪੰਜਾਬੀਆਂ ਦੀ, sherepunjab ਦਾ ਅੱਜ ਚਿਖਾ ਤੇ ਸੌਣ ਲੱਗਾ। ਇਹਨਾਂ ਸ਼ਬਦਾਂ ਦੇ ਵਿੱਚ ਕਿੱਡਾ ਵੱਡਾ ਸੱਚ ਲੁਕਿਆ ਹੋਇਆ। ਸੱਚਮੁੱਚ ਮਹਾਰਾਜਾ ਰਣਜੀਤ ਸਿੰਘ ਦੇ ਚਿਖਾ ਤੇ ਸੌਂ ਜਾਣ ਨਾਲ ਸਿੱਖ ਕੌਮ ਅਤੇ ਪੰਜਾਬ ਦੀ ਤਕਦੀਰ ਵੀ ਨਾਲ ਹੀ ਸੌਂ ਗਈ ਸੀ, ਜਿਸ ਦੀ ਪੁਨਰ ਸੁਰਜੀਤੀ ਲਈ ਹੁਣ ਵੱਡੇ ਪੱਧਰ ਤੇ ਕਦਮ ਵੀ ਬੇਸ਼ੱਕ ਉੱਠ ਪਏ ਹਨ। ਆਓ ਆਪਾਂ ਉਹਨਾਂ ਦੇ ਬਚਪਨ ਤੋਂ ਅੱਗੇ ਤੁਰੀਏ। sherepunjab ਦੇ ਜਨਮ ਸਮੇਂ ਆਪ ਜੀ ਦੇ ਮਾਤਾ ਜੀ ਨੇ ਆਪ ਜੀ ਦਾ ਨਾਂ ਬੁੱਧ ਸਿੰਘ ਰੱਖਿਆ ਸੀ। ਉਸ ਵਕਤ ਸਰਦਾਰ ਮਹਾਂ ਸਿੰਘ ਜੀ ਕਿਸੇ ਜੰਗੀ ਮੁਹਿੰਮ ਦੇ ਵਿੱਚ ਧਾੜਵੀਆਂ ਨਾਲ ਦੋ ਹੱਥ ਕਰਨ ਲੱਗੇ ਹੋਏ ਸਨ। ਇਸ ਮੁਹਿੰਮ ਵਿੱਚ, ਇਸ ਯੁੱਧ ਵਿੱਚ ਜਦੋਂ ਉਹਨਾਂ ਦੀ ਫਤਿਹ ਹੋਈ, ਘਰ ਵਾਪਸੀ ਆਈ ਤਾਂ ਖਬਰ ਮਿਲੀ ਕਿ ਆਪ ਜੀ ਦੇ ਘਰ ਵਿੱਚ ਪੁੱਤਰ ਨੇ ਜਨਮ ਲਿਆ ਹੈ। ਤਾਂ ਉਹਨਾਂ ਸਹਿ ਸੁਭਾਏ ਕਿਹਾ ਕਿ ਅਸੀਂ ਅੱਜ ਰਣ ਜਿੱਤ ਕੇ ਆਏ ਹਾਂ ਤੇ ਘਰ ਪੁੱਤਰ ਆਇਆ, ਇਸ ਦਾ ਨਾਮ ਵੀ ਰਣਜੀਤ ਰਣਜੀਤ ਸਿੰਘ ਰੱਖ ਦਿੱਤਾ ਗਿਆ। ਉਸ ਵੇਲੇ ਦੇ ਜੁਝਾਰੂ ਗੁਰਸਿੱਖ ਜੋ ਹਰ ਵਕਤ ਗੁਰੂ ਸਾਹਿਬ ਨਾਲ ਵੀ ਜੁੜੇ ਰਹਿੰਦੇ ਸਨ, ਉਹਨਾਂ ਦੇ ਮੂੰਹ ਵਿੱਚੋਂ ਨਿਕਲੇ ਹੋਏ ਸੁਭਾਵਿਕ ਬਚਨ ਵੀ ਜੁਗੋ ਜੁਗ ਅਟਲ ਹੋਇਆ ਕਰਦੇ ਸਨ। ਇਤਿਹਾਸ ਗਵਾਹ ਹੈ, ਮਹਾਰਾਜਾ ਰਣਜੀਤ ਸਿੰਘ ਕਿਸੇ ਵੀ ਮੁਹਿੰਮ ਦੇ ਵਿੱਚ ਕਦੇ ਰਣ ਹਾਰੇ ਨਹੀਂ। ਉਹ ਸਿਰਫ ਨਾਮ ਕਰਕੇ ਰਣਜੀਤ ਸਿੰਘ ਨਹੀਂ ਸੀ, ਉਹ ਸੱਚਮੁੱਚ ਰਣਾਂ ਨੂੰ ਜਿੱਤਣ ਵਾਲਾ ਯੋਧਾ ਸੀ। ਉਹ ਸਿੱਖ ਕੌਮ ਦੀ ਇੱਕ ਬਲਕਾਰੀ ਕਿਸਮਤ ਸੀ। ਰਣਜੀਤ ਸਿੰਘ ਨੂੰ ਤਾਂ ਡਰ ਵੀ ਰਾਹ ਦੇ ਦਿੰਦਾ ਰਿਹਾ। ਰਣਜੀਤ ਸਿੰਘ ਨੂੰ ਮਾੜੀਆਂ ਕਿਸਮਤਾਂ ਰਾਹ ਦੇ ਕੇ ਪਾਸੇ ਹਟ ਜਾਂਦੀਆਂ ਰਹੀਆਂ। ਹਾਰਾਂ ਅਤੇ ਅਸਫਲਤਾਵਾਂ, ਮਾਯੂਸੀ ਅਤੇ ਕਮਜ਼ੋਰੀ ਮਹਾਰਾਜਾ ਰਣਜੀਤ ਸਿੰਘ ਦਾ ਰਾਹ ਕਦੇ ਨਾ ਰੋਕ ਸਕੀ। ਮਹਾਰਾਜਾ ਰਣਜੀਤ ਸਿੰਘ ਦੇ ਬਚਪਨ ਵਿੱਚ ਉਸ ਨੂੰ ਸਿੱਖੀ ਨਾਲ ਜੋੜਨ ਵਾਲੀ ਉਸ ਦੀ ਦਾਦੀ ਮਾਂ, ਜਿਸ ਨੇ ਆਪਣੇ ਪੋਤੇ ਨੂੰ ਡਰ ਅਤੇ ਭੈ ਅਤੇ ਜੋਖਮਾਂ ਨਾਲ ਮੱਥਾ ਲਾਉਣ ਲਈ ਮਾਨਸਿਕ ਤੌਰ ਤੇ ਤਿਆਰ ਕੀਤਾ ਸੀ। ਮਹਾਰਾਜਾ ਸਾਹਿਬ ਬਚਪਨ ਵਿੱਚ ਹੀ ਬੜੇ ਨਰੋਏ ਅਤੇ ਬਲਵਾਨ, ਫੁਰਤੀਲੇ, ਦਲੇਰ ਅਤੇ ਨਿਡਰ ਅਤੇ ਅਣਥੱਕ ਕਿਸਮ ਦੇ ਵਿਅਕਤੀ ਸਨ। ਉਹ ਬਚਪਨ ਤੋਂ ਹੀ ਬਹਾਦਰ ਸਨ। ਇੱਕ ਵਾਰ ਆਪ ਰਾਮਨਗਰ ਦੇ ਲਾਗੇ ਸ਼ਿਕਾਰ ਖੇਡਦੇ ਹੋਏ ਕਿਤੇ ਦੂਰ ਨਿਕਲ ਗਏ। ਕੁਝ ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਕਿ ਉਹ ਆਪਣੇ ਪਿਤਾ ਮਹਾਂ ਸਿੰਘ ਨਾਲ ਕਿਤੇ ਗਏ ਹੋਏ ਸਨ ਅਤੇ ਦੋ ਘੋੜੀਆਂ ਉੱਤੇ ਦੋਨੋਂ ਪਿਓ ਪੁੱਤ ਸਵਾਰ ਸਨ। ਵਾਪਸ ਆਉਂਦਿਆਂ ਹੋਇਆਂ ਸ਼ਾਮਾਂ ਪੈ ਗਈਆਂ ਅਤੇ ਹਨੇਰੇ ਦੇ ਵਿੱਚ ਦਰਖਤਾਂ ਦੀ ਆੜ ਵਿੱਚ ਲੁਕੇ ਹੋਏ ਦੁਸ਼ਮਣ ਹਸ਼ਮਤ ਖਾਨ ਚੱਠਾ ਨੇ ਹਮਲਾ ਕਰ ਦਿੱਤਾ ਅਤੇ ਵਗਾਹਵਾਂ ਬਰਛਾ ਮਾਰਿਆ, ਜੋ ਮਹਾਂ ਸਿੰਘ ਦੇ ਲੱਕ ਵਿੱਚ ਲੱਗ ਕੇ ਆਰ ਪਾਰ ਲੰਘਿਆ। ਪਰ ਰਣਜੀਤ ਸਿੰਘ ਘਬਰਾਏ ਨਹੀਂ। ਉਹਨਾਂ ਨੇ ਉਹਨਾਂ ਤਿੰਨ ਕੁ ਜਾਣਿਆਂ ਨਾਲ ਦੋ ਹੱਥ ਕਰਨ ਦਾ ਫੈਸਲਾ ਕੀਤਾ। ਜਦ ਆਹਮੋ ਸਾਹਮਣੀਆਂ ਤਲਵਾਰਾਂ ਵੱਜੀਆਂ ਤਾਂ ਹਸ਼ਮਤ ਖਾਂ ਚੱਠਾ ਦਾ ਸਿਰ ਲੱਥ ਕੇ ਉਹ ਜ਼ਮੀਨ ਤੇ ਡਿੱਗਾ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬਰਛੇ ਵਿੱਚ ਪਰੋ ਕੇ ਤਾਂਹ ਨੂੰ ਟੰਗ ਲਿਆ ਅਤੇ ਆਪਣੇ ਪਿਤਾ ਮਹਾਂ ਸਿੰਘ ਦੀ ਲਾਸ਼ ਦੇ ਪਿੱਛੇ ਪਿੱਛੇ ਘੋੜੀ ਨੂੰ ਨਾਲ ਲੈ ਕੇ ਘਰ ਪਹੁੰਚ ਗਏ। ਪਰ ਸ਼ਿਕਾਰ ਖੇਡਣ ਵਾਲੀ ਗੱਲ ਥੋੜ੍ਹਾ ਜ਼ਿਆਦਾ ਸੱਚੀ ਲੱਗਦੀ ਹੈ। ਜੇ ਉਸ ਨੂੰ ਵੀ ਸੱਚ ਮੰਨ ਲਿਆ ਜਾਵੇ ਤਾਂ ਬਿਲਕੁਲ ਘਟਨਾਕ੍ਰਮ ਕੁਛ ਇਸੇ ਤਰ੍ਹਾਂ ਦਾ ਹੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਸਿਰ ਲਾਹ ਕੇ ਟੰਗ ਕੇ ਬਰਛੇ ਦੇ ਵਿੱਚ ਵਾਪਸ ਕਰ ਲਿਆਂਦਾ। ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦੀ ਮਹਿਜ ਉਮਰ ਬਾਰਾਂ ਸਾਲ ਦੀ ਸੀ। ਇਹ ਉਸ ਦੀ ਜ਼ਿੰਦਗੀ ਦੀ ਪਹਿਲੀ ਮੁੱਠ ਭੇੜ ਸੀ ਜਿਸ ਵਿੱਚ ਉਸ ਨੂੰ ਫਤਿਹ ਨਸੀਬ ਹੋਈ। ਇਸ ਹਸ਼ਮਤ ਖਾਨ ਦਾ ਇਲਾਕਾ ਸਰਦਾਰ ਮਹਾਂ ਸਿੰਘ ਨੇ ਜਿੱਤਿਆ ਸੀ ਅਤੇ ਉਹ ਦਿਲ ਦੇ ਵਿੱਚ ਖਾਰ ਰੱਖਦਾ ਸੀ ਤੇ ਤਾਂ ਹੀ ਉਸਨੇ ਲੁਕ ਕੇ ਹਮਲਾ ਕੀਤਾ ਸੀ। ਬਾਰਾਂ ਸਾਲ ਦੀ ਉਮਰ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। sherepunjab ਦੇ ਬਚਪਨ ਤੋਂ ਹੀ ਉਹਨਾਂ ਦੇ ਮੋਢਿਆਂ ਉੱਤੇ ਇੱਕ ਰਾਜ ਪ੍ਰਬੰਧ ਦੀ ਵੱਡੀ ਜ਼ਿੰਮੇਵਾਰੀ ਪੈ ਗਈ, ਜਿਸ ਕਾਰਨ ਉਹਨਾਂ ਨੂੰ ਮੁੱਢਲੀ ਵਿੱਦਿਆ ਪ੍ਰਾਪਤ ਨਾ ਹੋ ਸਕੀ, ਪਰ ਉਹਨਾਂ ਨੇ ਆਪਣੀ ਪਰਜਾ ਨੂੰ ਇਹ ਸਹੂਲਤ ਦੇਣ ਦਾ ਪੂਰਾ ਪੂਰਾ ਯਤਨ ਕੀਤਾ, ਜਿਸ ਵਿੱਚ ਉਹ ਕਾਮਯਾਬ ਹੋਏ। ਉਹਨਾਂ ਨੇ ਆਪਣੇ ਰਾਜ ਪ੍ਰਬੰਧ ਵਿੱਚ ਵਿੱਦਿਅਕ ਖੇਤਰ ਵਿੱਚ ਇੱਕ ਲਾਮਿਸਾਲ ਉਦਾਹਰਣ ਪੇਸ਼ ਕੀਤੀ। ਉਹਨਾਂ ਦੇ ਰਾਜ ਵਿੱਚ ਵਿੱਦਿਅਕ ਦਰ ਸੌ ਪ੍ਰਤੀਸ਼ਤ ਸੀ। ਕਹਿਣ ਦਾ ਭਾਵ ਕਿ ਸੌ ਪ੍ਰਤੀਸ਼ਤ ਲੋਕ ਪੜ੍ਹੇ ਲਿਖੇ ਸਨ। ਹਰੇਕ ਵਿਅਕਤੀ ਪੜ੍ਹ ਸਕਦਾ ਸੀ, ਲਿਖ ਸਕਦਾ ਸੀ। ਬਾਰਾਂ ਸਾਲ ਦੀ ਉਮਰ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਸਰਦਾਰ ਸਰਦਾਰ ਮਹਾਰਾਜਾ ਰਣਜੀਤ ਸਿੰਘ ਨੂੰ ਬਣਾ ਦਿੱਤਾ ਗਿਆ। ਇਸ ਸ਼ੁਕਰ ਚੱਕੀਆ ਮਿਸਲ ਦੇ ਬਾਨੀ ਉਹਨਾਂ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਜੀ ਸਨ, ਜੋ ਬੜੇ ਦਲੇਰ ਗੁਰਸਿੱਖ ਸੂਰਬੀਰ ਯੋਧੇ ਅਤੇ ਜਰਨੈਲ ਪਰਉਪਕਾਰੀ ਪੁਰਸ਼ ਸਨ। ਉਹਨਾਂ ਨੇ ਦਲ ਖਾਲਸਾ ਦੇ ਮੁਖੀਆਂ ਨਾਲ ਮਿਲ ਕੇ ਕੌਮ ਨੂੰ ਜਥੇਬੰਦ ਕਰਨ ਵਿੱਚ ਇੱਕ ਵੱਡਾ ਯੋਗਦਾਨ ਪਾਇਆ। ਛੋਟੇ ਅਤੇ ਵੱਡੇ ਘੱਲੂਘਾਰੇ ਸਮੇਂ ਵੀ ਉਹਨਾਂ ਨੇ ਨਵਾਬ ਕਪੂਰ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਅਤੇ ਹੋਰ ਮਿਸਲ ਦੇ ਸਰਦਾਰਾਂ ਨਾਲ ਰਲ ਕੇ ਮਿਲ ਕੇ ਖਾਲਸੇ ਦੀ ਅਗਵਾਈ ਕੀਤੀ। ਚੜ੍ਹਤ ਸਿੰਘ ਤੋਂ ਬਾਅਦ ਉਹਨਾਂ ਦਾ ਪੁੱਤਰ ਮਹਾਂ ਸਿੰਘ ਸ਼ੁਕਰਚੱਕੀਆ ਮਿਸਲ ਦਾ ਸਰਦਾਰ ਬਣਿਆ ਅਤੇ ਮਹਾਂ ਸਿੰਘ ਤੋਂ ਬਾਅਦ ਉਹਨਾਂ ਦਾ ਪੁੱਤਰ ਯਾਨੀ ਚੜ੍ਹਤ ਸਿੰਘ ਜੀ ਦਾ ਪੁੱਤਰਾ ਸਰਦਾਰ ਰਣਜੀਤ ਸਿੰਘ ਜੀ ਸ਼ੁਕਰਚੱਕੀਆ ਮਿਸਲ ਦਾ ਸਰਦਾਰ ਬਣਿਆ। ਮਹਿਜ ਬਾਰਾਂ ਸਾਲ ਦੀ ਉਮਰ ਦੇ ਵਿੱਚ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਬਣਨਾ ਇੱਕ ਛੋਟੀ ਨਹੀਂ, ਬਹੁਤ ਵੱਡੀ ਗੱਲ ਸੀ। ਅੱਜ ਕੱਲ੍ਹ ਦੇ ਬਾਰਾਂ ਸਾਲ ਦੇ ਜਵਾਕਾਂ ਨੂੰ ਤਾਂ ਆਪਣਾ ਨਾਲਾ ਨਹੀਂ ਬੰਨ੍ਹਣਾ ਆਉਂਦਾ, ਜੋ ਸਾਰਾ ਸਾਰਾ ਦਿਨ ਫੋਨ ਦੇ ਵਿੱਚ ਸਿਰ ਫਸਾ ਕੇ ਸਿੱਖੀ ਤੋਂ ਬੇਮੁਖ ਹੋਏ ਆਪ ਮੁਹਾਰੇ ਭਟਕਦੇ ਫਿਰਦੇ ਹਨ। ਆਪ ਸੁਣ ਕੇ ਹੈਰਾਨ ਹੋਵੋਗੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਚਾਰ ਹਜ਼ਾਰ ਸਕੂਲ ਸਨ।
ਜਿਨ੍ਹਾਂ ਵਿੱਚ ਗੁਰਮੁਖੀ, ਫਾਰਸੀ, ਸੰਸਕ੍ਰਿਤ ਅਤੇ ਅਰਬੀ ਭਾਸ਼ਾ ਦੇ ਨਾਲ-ਨਾਲ ਗਣਿਤ ਅਤੇ ਵਿਗਿਆਨ ਇਤਿਆਦਿਕ ਸਾਰੇ ਵਿਸ਼ੇ ਪੜ੍ਹਾਏ ਜਾਂਦੇ ਸਨ। ਇਹ ਸਕੂਲ ਗੁਰਦੁਆਰਿਆਂ ਦੇ ਨਾਲ ਜੋੜੇ ਹੋਏ ਸਨ, ਮਸੀਤਾਂ ਦੇ ਨਾਲ ਜੋੜੇ ਹੋਏ ਸਨ, ਮੰਦਰਾਂ ਦੇ ਨਾਲ ਜੋੜੇ ਹੋਏ ਸਨ। ਹਰੇਕ ਧਾਰਮਿਕ ਅਸਥਾਨ ਦੇ ਲਈ ਸਕੂਲ ਨੂੰ ਨਾਲ ਜੋੜਨਾ ਕਾਨੂੰਨੀ ਤੌਰ ਤੇ ਲਾਜ਼ਮੀ ਸੀ। ਜੇ ਕਿਸੇ ਨੇ ਗੁਰਦੁਆਰਾ, ਮੰਦਰ ਜਾਂ ਮਸੀਤ ਨਵੀਂ ਉਸਾਰਨੀ ਹੋਵੇ ਤਾਂ ਉਹਨਾਂ ਨੂੰ ਸਰਕਾਰ ਕੋਲੋਂ ਲਾਇਸੈਂਸ ਲੈਣਾ ਪੈਂਦਾ ਸੀ ਅਤੇ ਲਾਇਸੈਂਸ ਤਾਂ ਮਿਲਦਾ ਸੀ ਜੇ ਉਹ ਪਹਿਲਾਂ ਸਬੂਤ ਦੇਣ ਕਿ ਉਹ ਸਕੂਲ ਵੀ ਨਾਲ ਬਣਾ ਰਹੇ ਹਨ। ਅੱਜ ਕੱਲ੍ਹ ਤਾਂ ਗੁਰਦੁਆਰੇ ਮੱਠਾਂ ਦਾ ਰੂਪ ਧਾਰ ਕੇ, ਚਿੱਟੀਆਂ ਪੱਗਾਂ ਬੰਨ੍ਹ ਕੇ, ਨਾਮ ਦੇ ਨਾਂ ਦੇ ਉੱਤੇ, ਸਿਮਰਨ ਦੇ ਨਾਂ ਦੇ ਉੱਤੇ, ਚਮਟੇ ਢੋਲਕੀਆਂ ਖੜਕਾਉਣ ਦੇ ਉੱਤੇ ਜ਼ੋਰ ਲੱਗਾ ਹੋਇਆ ਹੈ ਤੇ ਇਸ ਜ਼ੋਰ ਲਾਉਣ ਨੂੰ ਹੀ ਗੁਰਸਿੱਖੀ ਸਮਝ ਕੇ ਬਹਿ ਗਏ ਹਨ। ਸਿਰਫ ਚਿੱਟੀਆਂ ਪੱਗਾਂ ਹੀ ਨਹੀਂ, ਚੋਲੇ ਵੀ ਚਿੱਟੇ, ਪਜਾਮੀਆਂ ਵੀ ਚਿੱਟੀਆਂ, ਪਰਨਾ ਵੀ ਗਲ ਦੇ ਵਿੱਚ ਪਾਇਆ, ਹਜੂਰੀਆ ਵੀ ਚਿੱਟਾ, ਸਿਰ ਤੇ ਦਸਤਾਰ ਵੀ ਚਿੱਟੀ, ਇੰਜ ਲੱਗਦਾ ਜਿਵੇਂ ਕਿਤੇ ਮਕਾਣੇ ਆਏ ਹੋਣ। ਨਾਮ ਦੇ ਪਿੱਛੇ ਸੰਤ ਲਾ ਕੇ ਜਿਹੜਾ ਸਿੱਖੀ ਦਾ ਵਢੰਗਾ ਇਹਨਾਂ ਨੇ ਸ਼ੁਰੂ ਕੀਤਾ, ਉਸ ਦਾ ਹਿਸਾਬ ਇਹ ਅੱਗੇ ਜਾ ਕੇ ਦੇਣਗੇ। ਅਜੋਕੇ ਇਹੋ ਜਿਹੇ ਚਿੱਟੇ ਸੰਤ ਕਿਤੇ ਜ਼ਮੀਨ ਤੇ ਲੰਬੇ ਪਏ ਹੋਣ ਤਾਂ ਐਂ ਲੱਗਦਾ ਜਿਵੇਂ ਕਿਤੇ ਲਾਸ਼ ਚਿੱਟੇ ਕੱਪੜੇ ਨਾਲ ਢੱਕੀ ਹੋਵੇ। ਖੈਰ, ਮੈਂ ਆਪਣੇ ਵਿਸ਼ੇ ਨੂੰ ਅੱਗੇ ਤੋਰਾਂ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਵਿੱਚ ਹੋਣਹਾਰ ਬੱਚਿਆਂ ਨੂੰ ਲੁਧਿਆਣੇ ਦੇ ਅਮਰੀਕਨ ਮਿਸ਼ਨ ਸਕੂਲ ਵਿੱਚ ਪੜ੍ਹਨ ਲਈ ਭੇਜਿਆ। ਆਪ ਦੇ ਰਾਜ ਵਿੱਚ ਵਿੱਦਿਅਕ ਪ੍ਰਣਾਲੀ ਬਹੁਤ ਮਜ਼ਬੂਤ ਸੀ ਅਤੇ ਸਮੂਹ ਵਿੱਦਿਅਕ ਅਦਾਰਿਆਂ ਨੂੰ ਇੱਕ ਬਿਲਕੁਲ ਤਰਤੀਬਵਾਰ ਵਿੱਦਿਆ ਦੇਣ ਦਾ ਯੋਗ ਪ੍ਰਬੰਧ ਸੀ। ਇਸ ਵਿੱਦਿਅਕ ਪ੍ਰਣਾਲੀ ਤਹਿਤ ਆਪ ਜੀ ਦੇ ਰਾਜ ਵਿੱਚ ਪੜ੍ਹਾਈ ਲਈ ਵਿਸ਼ੇਸ਼ ਕਾਇਦੇ ਤਿਆਰ ਕੀਤੇ ਗਏ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਨੂਰ ਸੁਣਿਆ ਹੈ। ਉਸ ਨੂਰ ਦਾ ਮਤਲਬ ਹੁੰਦਾ ਚਾਨਣ। ਇਹ ਉਹੀ ਕਾਇਦੇ ਸਨ ਜਿਨ੍ਹਾਂ ਨੂੰ ਬਾਅਦ ਵਿੱਚ ਅੰਗਰੇਜ਼ਾਂ ਨੇ ਖਤਮ ਕੀਤਾ। ਇਹਨਾਂ ਕਾਇਦਿਆਂ ਦੀ ਖੂਬਸੂਰਤੀ ਇਹ ਸੀ, ਇਸ ਦਾ ਆਧਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੀ। ਇਹਨਾਂ ਕਾਇਦਿਆਂ ਦੀ ਵਿਸ਼ੇਸ਼ਤਾ ਇਹ ਸੀ, ਇਹ ਕਾਇਦੇ ਵਿਦਿਆਰਥੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦਾਵਲੀ ਦ੍ਰਿੜ ਕਰਵਾ ਦਿੰਦੇ ਸਨ। ਵਿਦਿਆਰਥੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਸਮਝਣ ਵਿੱਚ ਸਹੂਲਤ ਹੁੰਦੀ ਸੀ। ਇਹਨਾਂ ਸਿੱਖਿਆਵਾਂ ਨੂੰ ਜੀਵਨ ਵਿੱਚ ਅਪਣਾਉਣ ਨਾਲ ਉਹਨਾਂ ਦੇ ਅੰਦਰ ਦਇਆ, ਨਿਮਰਤਾ, ਅਣਖ, ਕੁਰਬਾਨੀ ਅਤੇ ਬਹਾਦਰੀ ਦੇ ਗੁਣ ਆਪਣੇ ਆਪ ਹੀ ਪ੍ਰਬਲ ਹੋ ਜਾਂਦੇ ਸਨ। ਸਿੱਟੇ ਵਜੋਂ ਇਸ ਵਿੱਦਿਅਕ ਪ੍ਰਣਾਲੀ ਰਾਹੀਂ ਪੜ੍ਹੇ ਹੋਏ ਵਿਦਿਆਰਥੀ ਸਚਿਆਰ ਮਨੁੱਖਾਂ ਵਜੋਂ ਪ੍ਰਫੁੱਲਤ ਹੋ ਕੇ ਖਾਲਸਾ ਰਾਜ ਦੇ ਥੰਮ੍ਹ ਬਣਦੇ ਰਹੇ। ਤਾਂ ਹੀ ਤਾਂ ਅੱਜ ਕੱਲ੍ਹ ਦੇ ਸਕੂਲਾਂ ਦੇ ਵਿੱਚ ਆਰ ਐਸ ਐਸ ਵੱਲੋਂ ਸਿਲੇਬਸ ਤੈਅ ਕੀਤਾ ਜਾਂਦਾ ਹੈ ਤਾਂ ਕਿ ਸਿੱਖ ਬੱਚਿਆਂ ਨੂੰ ਸਿੱਖੀ ਵਾਲੇ ਪਾਸਿਓਂ ਮੁਕੰਮਲ ਹੀਣਾ ਅਤੇ ਨਪੁੰਸਕ ਕਰ ਦਿੱਤਾ ਜਾਵੇ। ਅੰਗਰੇਜ਼ ਸਰਕਾਰ ਜਦ ਪੰਜਾਬ ਉੱਤੇ ਕਾਬਜ਼ ਹੋਈ ਤੇ ਇਹਨਾਂ ਨੇ ਸਭ ਤੋਂ ਪਹਿਲਾਂ ਵਿੱਦਿਅਕ ਪ੍ਰਣਾਲੀ ਨੂੰ ਖਤਮ ਕਰਨ ਲਈ ਵਿਸ਼ੇਸ਼ ਮੁਹਿੰਮ ਆਰੰਭੀ ਸੀ, ਜਿਨ੍ਹਾਂ ਨੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਗਦਰ ਨੂੰ ਬਹਾਨਾ ਬਣਾ ਕੇ ਪੰਜਾਬ ਦੇ ਹਰ ਪਿੰਡ ਦੀ ਹਰ ਘਰ ਦੀ ਤਲਾਸ਼ੀ ਲੈ ਕੇ ਇਹਨਾਂ ਕਾਇਦਿਆਂ ਨੂੰ ਜ਼ਬਤ ਕੀਤਾ ਤੇ ਅੱਗ ਲਾ ਕੇ ਸਾੜ ਦਿੱਤੇ। ਬਾਅਦ ਵਿੱਚ ਇਹਨਾਂ ਨੇ ਇਹ ਵੀ ਐਲਾਨ ਕੀਤਾ ਸੀ, ਜਿਹੜਾ ਕਾਇਦਾ ਜਮ੍ਹਾਂ ਕਰਾਵੇਗਾ ਉਸ ਨੂੰ ਦੋ ਆਨੇ ਦਿੱਤੇ ਜਾਣਗੇ, ਜਿਹੜਾ ਤਲਵਾਰ ਜਮ੍ਹਾਂ ਕਰਵਾਏਗਾ ਉਸ ਨੂੰ ਇੱਕ ਆਨਾ ਦਿੱਤਾ ਜਾਏਗਾ। ਤਲਵਾਰ ਨਾਲੋਂ ਕਾਇਦਾ ਕੀਮਤੀ ਸੀ।
ਖਾਲਸਾ ਰਾਜ ਦੀ ਵਿੱਦਿਅਕ ਪ੍ਰਣਾਲੀ ਦਾ ਇਤਿਹਾਸਕ ਕਾਇਦਾ ਫਰੰਗੀਆਂ ਨੇ ਸਦਾ ਲਈ ਅਲੋਪ ਕਰ ਦਿੱਤਾ। ਇਸ ਦਾ ਵੇਰਵਾ ਵੱਖ-ਵੱਖ ਲਿਖਾਰੀਆਂ ਦੀਆਂ ਲਿਖਤਾਂ ਵਿੱਚੋਂ ਵੀ ਮਿਲਦਾ ਹੈ। ਅੰਗਰੇਜ਼ ਨੇ ਇਹਨਾਂ ਕਾਇਦਿਆਂ ਦੀ ਕੋਈ ਇੱਕ ਵੀ ਕਾਪੀ, ਇੱਕ ਵੀ ਨਕਲ ਨਹੀਂ ਛੱਡੀ ਜੋ ਕਿਸੇ ਲਾਇਬ੍ਰੇਰੀ ਦੇ ਵਿੱਚੋਂ ਮਿਲ ਸਕੇ। ਅੰਗਰੇਜ਼ ਨੂੰ ਪਤਾ ਸੀ ਇਹਨਾਂ ਦੇ ਰਾਜ ਦਾ ਮੁੱਖ ਪ੍ਰਬੰਧ ਦਾ ਆਧਾਰ ਇਹੀ ਗੁਰਮੁਖੀ ਕਾਇਦੇ ਹਨ। ਮਹਾਰਾਜਾ ਰਣਜੀਤ ਸਿੰਘ ਦਾ ਸਿੱਖੀ ਨਾਲ ਕਿੰਨਾ ਕੁ ਪਿਆਰ ਸੀ। ਉਹ ਜਦ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਤੇ ਲੰਬਾ ਸਮਾਂ, ਜ਼ਿਆਦਾ ਸਮਾਂ ਉੱਥੇ ਨਾਮ ਬੰਦਗੀ ਤੋਂ ਇਲਾਵਾ ਗੁਰਮੁਖਾਂ ਦੀ ਸੰਗਤ ਕਰਿਆ ਕਰਦੇ ਸਨ। ਮਹਾਰਾਜਾ ਸਾਹਿਬ ਆਪਣੇ ਨਾਮ ਨਾਲੋਂ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਮ ਦਾ ਜ਼ਿਆਦਾ ਪ੍ਰਚਾਰ ਕਰਨਾ ਚਾਹੁੰਦੇ ਸਨ। ਇਸੇ ਲਈ ਉਹਨਾਂ ਨੇ ਖਾਲਸਾ ਸਰਕਾਰ ਦੇ ਸਿੱਕੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖਵਾਇਆ, ਜੋ ਇਸ ਪ੍ਰਕਾਰ ਸੀ: ਅਕਾਲ ਪੁਰਖ ਜੀ ਸਹਾਇ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ, ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਨੇ ਵੀ ਇਹੀ ਸਿੱਕਿਆਂ ਦੇ ਉੱਪਰ ਨਾਮ ਉਕਰੇ ਸਨ। ਦੇਗੋ ਤੇਗੋ ਫਤਿਹ, ਇਸ ਦਾ ਮਤਲਬ ਹੈ ਦੇਗ ਹੁੰਦੀ ਆਰਥਿਕਤਾ, ਤੇਗ ਹੁੰਦੀ ਫੌਜੀ ਪਾਵਰ। ਜਿਸ ਵੀ ਕੌਮ ਕੋਲ ਇਹ ਦੋ ਚੀਜ਼ਾਂ ਹੁੰਦੀਆਂ ਹਨ, ਉਹਨਾਂ ਦੀ ਫਤਿਹ ਹੁੰਦੀ ਹੈ। ਨੁਸਰਤ ਬੇਦਰੰਗ, ਸ਼ਾਇਦ ਮੈਂ ਇਸ ਵਿੱਚ ਗਲਤੀ ਨਾ ਕਰਾਂ, ਇਸ ਦਾ ਸ਼ਾਇਦ ਅਰਥ ਇਹ ਹੋਵੇ ਕਿ ਜਿਸਨਾਂ ਦੇ ਕੋਲ ਦੇਗ ਅਤੇ ਤੇਗ ਦੋਵੇਂ ਤਾਕਤਾਂ ਹੁੰਦੀਆਂ ਹਨ, ਉਹਨਾਂ ਦੀ ਫਤਿਹ ਨਿਸ਼ਚੇਵਾਚਕ ਅਤੇ ਬਿਨਾਂ ਕਿਸੇ ਰੁਕਾਵਟ ਹੁੰਦੀ ਹੈ। ਜਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ, ਅਤੇ ਇਸ ਦਾ ਅਰਥ ਵੀ ਕੁਛ ਇਸ ਤਰ੍ਹਾਂ ਦਾ ਹੀ ਹੈ ਕਿ ਇਹ ਫਤਿਹ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਨਸੀਬ ਹੁੰਦੀ ਹੈ। ਮਹਾਰਾਜਾ ਸਾਹਿਬ ਨੇ ਅੰਮ੍ਰਿਤਸਰ ਸਾਹਿਬ ਦੇ ਪ੍ਰਸਿੱਧ ਕਿਲ੍ਹੇ ਦਾ ਨਾਮ ਗੋਬਿੰਦਗੜ੍ਹ ਅਤੇ ਇੱਥੋਂ ਦੇ ਵੱਡੇ ਬਾਗ ਦਾ ਨਾਮ ਸ੍ਰੀ ਗੁਰੂ ਰਾਮਦਾਸ ਜੀ ਦੀ ਯਾਦ ਵਿੱਚ ਰਾਮ ਬਾਗ ਰੱਖਿਆ ਸੀ। ਆਪ ਕੋਈ ਵੀ ਕੰਮ ਕਰਨ ਜਾਂ ਮੁਹਿੰਮ ਆਰੰਭ ਕਰਨ ਤੋਂ ਪਹਿਲਾਂ ਅਰਦਾਸਾਂ ਸੋਧ ਕੇ ਜਾਂਦੇ ਅਤੇ ਵਾਪਸ ਆਉਣ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਸਨ। ਆਪ ਜੀ ਨੇ ਬਹੁਤ ਸਾਰੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੀ ਸੇਵਾ ਕਰਵਾਈ ਅਤੇ ਉਹਨਾਂ ਦੇ ਨਾਂ ਦੇ ਉੱਤੇ ਜਗੀਰਾਂ ਲਗਵਾਈਆਂ। ਜਦ ਕਿ ਅੱਜ ਦੇ ਰਾਜ ਦੇ ਵਿੱਚ ਸਾਡੀਆਂ ਗੁਰਦੁਆਰਾ ਸਾਹਿਬਾਨਾਂ ਦੀਆਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਕੇ ਜਾਇਦਾਦਾਂ ਖੋਹੀਆਂ ਜਾ ਰਹੀਆਂ ਹਨ। ਜਿਹੜੇ ਕਹਿੰਦੇ ਹਨ ਖਾਲਸਾ ਰਾਜ ਜਾਂ khalistan ਨਹੀਂ ਚਾਹੀਦਾ, ਉਹ ਇਸ ਗੱਲ ਨੂੰ ਜ਼ਰੂਰ ਸੁਣਨ। ਜਿਹੜੇ ਕਹਿੰਦੇ ਹਨ khalistan ਦੇ ਵਿੱਚ ਪਤਾ ਨਹੀਂ ਦੂਸਰੇ ਧਰਮਾਂ ਦਾ ਕੀ ਬਣਨਾ ਹੈ, ਇਹ khalistan ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਆਧਾਰ ਦੇ ਉੱਤੇ ਹੀ ਮੁੜ ਸੁਰਜੀਤ ਹੋਣਾ ਹੈ। ਮਹਾਰਾਜਾ ਰਣਜੀਤ ਸਿੰਘ ਸਿੱਖ ਧਰਮ ਨੂੰ ਜਿੱਥੇ ਪਿਆਰ ਕਰਦੇ ਸਨ, ਉਹ ਬਾਕੀ ਧਰਮਾਂ ਦਾ ਵੀ ਬਰਾਬਰ ਸਤਿਕਾਰ ਕਰਦੇ ਸਨ। ਆਪ ਜੀ ਨੇ ਮੁਸਲਮਾਨਾਂ ਅਤੇ ਹਿੰਦੂਆਂ ਦੇ ਧਰਮ ਸਥਾਨਾਂ ਨੂੰ ਚੋਖੀ ਮਾਇਕ ਸਹਾਇਤਾ ਕੀਤੀ। ਬਕਾਇਦਾ ਹਰੇਕ ਮਹੀਨੇ ਸਿਲਸਿਲੇਵਾਰ ਪੈਸੇ ਮਦਦ ਵਜੋਂ ਦਿੱਤੇ ਜਾਂਦੇ ਰਹੇ, ਜੋ ਸਰਕਾਰੀ ਖਜ਼ਾਨੇ ਦੇ ਫੰਡ ਵਿੱਚੋਂ ਕਾਨੂੰਨੀ ਤੌਰ ਤੇ ਜਾਂਦੇ ਸਨ, ਜਿਸ ਦੀ ਦੇਖ ਰੇਖ ਅਤੇ ਪ੍ਰਬੰਧ ਮਹਾਰਾਜਾ ਸਾਹਿਬ ਦੇ ਵਜ਼ੀਰ ਫਕੀਰ ਅਜ਼ੀਜ਼ੁਦੀਨ ਜੀ ਕਰਿਆ ਕਰਦੇ ਸਨ। ਉਹਨਾਂ ਦੇ ਰਾਜ ਵਿੱਚ ਜਿੱਥੇ ਸਭ ਧਰਮਾਂ ਨੂੰ ਬਰਾਬਰ ਦੀ ਆਜ਼ਾਦੀ ਅਤੇ ਖੁੱਲ੍ਹ ਸੀ, ਉੱਥੇ ਕਿਸੇ ਵੀ ਦੂਸਰੇ ਧਰਮ ਦੇ ਲੋਕ ਨੂੰ ਕਿਸੇ ਦੂਸਰੇ ਧਰਮ ਵਿੱਚ ਦਖਲ ਦੇਣ ਦੀ ਕਾਨੂੰਨੀ ਮਨਾਹੀ ਸੀ। ਅੱਜ ਕੱਲ੍ਹ ਵਾਂਗ ਨਹੀਂ ਕਿ ਟਕੇ ਦਾ ਕੋਈ ਵੀ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਉਂਗਲੀ ਉਠਾ ਦੇਵੇ, ਗੁਰੂ ਸਾਹਿਬ ਦੇ ਉੱਤੇ ਕੁਝ ਗਲਤ ਮਲਤ ਲਿਖ ਦੇਵੇ। ਇਹ ਗੁੰਡਾਗਰਦੀ ਉੱਥੇ ਬਿਲਕੁਲ ਨਹੀਂ ਸੀ। ਮਹਾਰਾਜਾ ਸਾਹਿਬ ਨੇ ਆਪਣੇ ਫੌਜੀ ਜਰਨੈਲਾਂ ਨੂੰ ਬਕਾਇਦਾ ਹੁਕਮ ਕੀਤਾ ਹੋਇਆ ਸੀ, ਕਿਸੇ ਵੀ ਮੁਹਿੰਮ ਯੁੱਧ ਲੜਾਈ ਦੇ ਵਿੱਚ ਜੇ ਕਿਸੇ ਸ਼ਹਿਰ ਨੂੰ ਜਿੱਤਿਆ ਜਾਵੇ ਤਾਂ ਉੱਥੋਂ ਦੇ ਕਿਸੇ ਵੀ ਧਾਰਮਿਕ ਅਸਥਾਨ ਦੀ ਕਿਤਾਬ, ਪੁਸਤਕ, ਗ੍ਰੰਥ ਦੀ ਬਿਲਕੁਲ ਬੇਇੱਜ਼ਤੀ ਨਹੀਂ ਕਰਨੀ, ਕੋਈ ਲੁੱਟਮਾਰ ਨਹੀਂ ਕਰਨੀ, ਕਿਸੇ ਵੀ ਧੀ ਭੈਣ ਦੀ ਬੇਪਤੀ ਨਹੀਂ ਕਰਨੀ। ਮਹਾਰਾਜਾ ਰਣਜੀਤ ਸਿੰਘ ਆਪਣੀ ਪਰਜਾ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਪਰਜਾ ਵੀ ਉਹਨਾਂ ਨੂੰ ਇਸ ਦੇ ਬਦਲ ਵਿੱਚ ਬਹੁਤ ਪਿਆਰ ਕਰਦੀ ਸੀ। ਉਹਨਾਂ ਦੇ ਰਾਜਕਾਲ ਦੌਰਾਨ ਕਿਸੇ ਨੂੰ ਸੰਗੀਨ ਅਪਰਾਧ ਦੇ ਬਿਨਾਂ ਕਦੇ ਵੀ ਭਾਰੀ ਸਜ਼ਾ ਨਹੀਂ ਸੁਣਾਈ ਗਈ, ਕਿਸੇ ਨੂੰ ਵੀ ਫਾਂਸੀ ਦੀ ਸਜ਼ਾ ਜਾਂ ਅਣਮਨੁੱਖੀ ਤਸੀਹੇ ਨਹੀਂ ਦਿੱਤੇ ਗਏ, ਜੋ ਕਿ ਅੱਜ ਕੱਲ੍ਹ ਦੇ ਬ੍ਰਾਹਮਣੀ ਰਾਜ ਪ੍ਰਬੰਧ ਦਾ ਸ਼ੁਗਲ ਹੈ ਕਿ ਕੋਈ ਬੋਲ ਵੀ ਦੇਵੇ ਤਾਂ ਉਸ ਦੀਆਂ ਲੱਤਾਂ ਬਾਹਾਂ ਪਾੜ ਕੇ ਉਹਨਾਂ ਨੂੰ ਕਿਸੇ ਨਹਿਰ ਵਿੱਚ ਮਾਰ ਕੇ ਰੋੜ੍ਹ ਦਿਓ। ਮੈਂ ਇਸ ਲਈ ਨਾਲ ਨਾਲ ਦੱਸ ਰਿਹਾ ਕਿ ਜਿੱਥੇ ਖਾਲਸਾ ਰਾਜ ਦੀਆਂ ਵਿਸ਼ੇਸ਼ਤਾਵਾਂ ਸਨ ਅਤੇ ਜਿੱਥੇ ਅੱਜ ਦੇ ਰਾਜ ਦੀਆਂ ਜ਼ੁਲਮੀ ਕਹਾਣੀਆਂ ਸਨ, ਇਸ ਜ਼ੁਲਮੀ ਕਹਾਣੀਆਂ ਨੂੰ ਖਤਮ ਕਰਨ ਲਈ ਮਹਾਰਾਜਾ ਰਣਜੀਤ ਸਿੰਘ sherepunjab ਦੇ ਰਾਜ ਦੀ ਮੁੜ ਬਹਾਲੀ khalistan ਦੇ ਰੂਪ ਵਿੱਚ ਕਰਨ ਲਈ ਹਰੇਕ ਸਿੱਖ ਤਤਪਰ ਰਹੇ, ਆਪਣਾ ਬਣਦਾ ਹੋਇਆ ਯੋਗਦਾਨ ਪਾਵੇ। ਮਹਿਜ ਕਹਾਣੀਆਂ ਜਾਂ ਇਤਿਹਾਸ ਸੁਣ ਕੇ ਬਹਿ ਨਹੀਂ ਜਾਣਾ। ਅਸੀਂ ਕੀ ਕਰ ਸਕਦੇ ਹਾਂ, ਕੀ ਕਰਨ ਜੋਗੇ ਹਾਂ, ਜੋ ਵੀ ਕਰਨ ਜੋਗੇ ਹਾਂ ਉਹ ਕਰੋ। ਮੇਰੇ ਵਾਂਗ ਬੋਲ ਹੀ ਸਕਦੇ ਹੋ ਤਾਂ ਬੋਲੋ, ਇਹ ਬੋਲਣਾ ਬਿਲਕੁਲ ਵਿਅਰਥ ਨਹੀਂ ਜਾਵੇਗਾ। ਸ਼ਬਦਾਂ ਵਿੱਚ ਅਥਾਹ ਤਾਕਤ ਹੋਇਆ ਕਰਦੀ ਹੈ, ਸ਼ਬਦ ਹੀ ਤਖਤ ਪਲਟ ਦਿੰਦੇ ਹਨ। ਸ਼ਬਦ ਤਾਂ ਸਿੱਖਾਂ ਦਾ ਗੁਰੂ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪ੍ਰਬੰਧ ਵਿੱਚ ਨਿਆਂਪਾਲਿਕਾ ਦੇ ਵਿੱਚ ਇੱਕ ਬੜੀ ਵੱਡੀ ਖੂਬਸੂਰਤੀ ਸੀ। ਕੋਈ ਵੀ ਵਿਅਕਤੀ ਅਗਰ ਕਿਸੇ ਫੈਸਲੇ ਉੱਤੇ ਨਾ ਖੁਸ਼ ਸੀ, ਯਾਨੀ ਕਿ ਫੈਸਲੇ ਤੋਂ ਨਾਰਾਜ਼ ਸੀ, ਤਾਂ ਉਹ ਬਿਨਾਂ ਝਿਜਕ ਦੁਬਾਰਾ ਅਪੀਲ ਕਰਕੇ ਪੁੱਛ ਪੜਤਾਲ ਕਰ ਸਕਦਾ ਸੀ ਕਿ ਮੇਰੇ ਨਾਲ ਜੋ ਹੋਇਆ ਇਹ ਗਲਤ ਹੋਇਆ, ਅਤੇ ਇਹੋ ਜਿਹੀ ਆਈ ਹੋਈ ਅਪੀਲ, ਇਹੋ ਜਿਹੀ ਆਈ ਹੋਈ ਸ਼ਿਕਾਇਤ ਦਾ ਨਿਪਟਾਰਾ ਵੀ ਤੁਰੰਤ ਕਰ ਦਿੱਤਾ ਜਾਂਦਾ ਸੀ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਮਹਾਰਾਜਾ ਸਾਹਿਬ ਦੇ ਨਿਆਂ ਅਤੇ ਹੁਕਮੀ ਪ੍ਰਬੰਧਾਂ ਉੱਤੇ ਕਿੱਡਾ ਵੱਡਾ ਕੁੰਡਾ ਸੀ। ਉਹਨਾਂ ਨੇ ਆਪਣੇ ਮੰਤਰੀ ਫਕੀਰ ਸੈਯਦ ਨੂਰੁਦੀਨ ਅਤੇ ਲਾਹੌਰ ਦੇ ਸਰਦਾਰ ਅਮਰ ਸਿੰਘ ਨੂੰ ਇਹ ਅਧਿਕਾਰ ਦਿੱਤੇ ਹੋਏ ਸਨ ਕਿ ਜੇਕਰ ਉਹਨਾਂ ਦਾ ਉਹਨਾਂ ਦੇ ਮੰਤਰੀਆਂ ਅਤੇ ਰਾਜਕੁਮਾਰਾਂ ਦਾ ਕੋਈ ਹੁਕਮ ਉਹਨਾਂ ਨੂੰ ਠੀਕ ਨਾ ਲੱਗੇ ਤਾਂ ਉਹ ਉਹਨਾਂ ਦੇ ਹੁਕਮ ਉੱਤੇ ਰੋਕ ਲਗਾ ਸਕਦੇ ਸਨ। ਮਹਾਰਾਜਾ ਸਾਹਿਬ ਦਾ ਇਹ ਕਹਿਣਾ ਸੀ ਕਿ ਇਹ ਰਾਜ ਕਿਸੇ ਇੱਕ ਵਿਅਕਤੀ ਦਾ ਨਹੀਂ, ਸਗੋਂ ਖਾਲਸਾ ਪੰਥ ਦਾ ਰਾਜ ਹੈ। ਇਸ ਤੋਂ ਇਲਾਵਾ ਇੱਕ ਹੋਰ ਖੂਬਸੂਰਤੀ ਦੇਖੋ, ਫਕੀਰ ਅਜ਼ੀਜ਼ੁਦੀਨ ਮਹਾਰਾਜਾ ਸਾਹਿਬ ਦੇ ਬਹੁਤ ਨੇੜਲੇ ਸਾਥੀ ਸਨ। ਉਹ ਵੀ ਮੰਤਰੀ ਮੰਡਲ ਦੇ ਵਿੱਚ ਵੱਡੇ ਅਧਿਕਾਰੀ ਸਨ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਦਰਬਾਰ ਦੇ ਵਿੱਚ ਐਲਾਨਿਆ ਹੋਇਆ ਸੀ ਕਿ ਕੋਈ ਵੀ ਗੱਲ ਜੋ ਮੇਰੀ ਗੈਰ ਹਾਜ਼ਰੀ ਦੇ ਵਿੱਚ ਫਕੀਰ ਅਜ਼ੀਜ਼ੁਦੀਨ ਜੀ ਕਹਿਣ ਤਾਂ ਤੁਸੀਂ ਉਸ ਨੂੰ ਮੇਰਾ ਹੁਕਮ ਸਮਝ ਕੇ ਪ੍ਰਵਾਨ ਕਰਨਾ ਹੈ। ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦੁਨੀਆ ਦੀਆਂ ਉੱਤਮ ਫੌਜਾਂ ਵਿੱਚੋਂ ਇੱਕ ਸੀ। ਹੋਰਾਂ ਦੇਸ਼ਾਂ ਜਿਵੇਂ ਕਿ ਇੰਗਲੈਂਡ, ਰੂਸ, italy, ਜਰਮਨ, france ਅਤੇ ਅਮਰੀਕਾ ਆਦਿ ਦੇ ਜਰਨੈਲ ਖਾਲਸਾ ਦਰਬਾਰ ਦੀ ਫੌਜ ਵਿੱਚ ਨੌਕਰੀ ਕਰਨਾ ਆਪਣਾ ਮਾਣ ਸਮਝਦੇ ਸਨ। ਉਹਨਾਂ ਦੀ ਫੌਜ ਦੇ ਵਿੱਚ ਕਮਾਂਡਰ ਇਨ ਚੀਫ ਸਰਦਾਰ ਹਰੀ ਸਿੰਘ ਨਲੂਆ ਦੀ ਅਗਵਾਈ ਵਿੱਚ ਜਾਂਬਾਜ਼ ਜਰਨੈਲਾਂ ਦੀ ਵੱਡੀ ਕਤਾਰ ਸੀ, ਜਿਨ੍ਹਾਂ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ, ਜਰਨੈਲ ਜੋਰਾਵਰ ਸਿੰਘ। ਇੱਕ ਗੱਲ ਹੋਰ ਦੱਸਣੀ ਜ਼ਰੂਰੀ ਹੈ, ਇਹ ਜੋ ਜਨਰਲ ਜੋਰਾਵਰ ਸਿੰਘ ਹਨ, ਇਹ ਸਿੱਖ ਨਹੀਂ ਬਲਕਿ ਡੋਗਰੇ ਸਨ। ਕਸ਼ਮੀਰ ਦਾ ਪ੍ਰਬੰਧ ਵੀ ਇਹਨਾਂ ਨੂੰ ਸੌਂਪਿਆ ਹੋਇਆ ਸੀ। ਇਹ ਲਦਾਖ ਦੇ ਜੇਤੂ ਸਨ। ਇਹਨਾਂ ਉੱਤੇ ਕਿਸੇ ਦਿਨ ਫਿਰ ਆਪਾਂ ਜੇ ਸਮਾਂ ਮਿਲਿਆ ਤਾਂ ਜ਼ਰੂਰ ਗੱਲ ਕਰਾਂਗੇ। ਇਹਨਾਂ ਜਰਨੈਲਾਂ ਦੇ ਨਾਲ ਨਾਲ ਬਾਬਾ ਅਕਾਲੀ ਫੂਲਾ ਸਿੰਘ ਵਰਗੇ ਵਫਾਦਾਰ ਅਤੇ ਇਹ ਜਰਨੈਲਾਂ ਦੀ ਸਾਂਝੀ ਫੌਜ ਬੜੀ ਉੱਤਮ, ਮਜ਼ਬੂਤ ਅਤੇ ਵਫਾਦਾਰ ਸੀ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਮਹਾਰਾਜਾ ਰਣਜੀਤ ਸਿੰਘ ਮਹਿਜ ਉੱਨੀ ਸਾਲ ਦੀ ਉਮਰ ਵਿੱਚ ਜਦੋਂ ਇਹਨਾਂ ਨੇ ਲਾਹੌਰ ਦੇ ਉੱਤੇ ਕਬਜ਼ਾ ਕਰ ਲਿਆ ਸੀ। ਇਹ ਖਾਲਸਾ ਫੌਜ ਦੀ ਹਿੰਮਤ ਸੀ ਕਿ ਉਹਨਾਂ ਨੇ ਕਸੂਰ, ਮੁਲਤਾਨ, ਕਸ਼ਮੀਰ, ਪਿਸ਼ਾਵਰ, ਹਜ਼ਾਰਾ, ਨੌਸ਼ਹਿਰਾ, ਲਦਾਖ, ਤਿੱਬਤ, ਜੰਮੂ, ਕਾਂਗੜਾ ਉੱਤੇ ਖਾਲਸਾ ਨਿਸ਼ਾਨ ਸਾਹਿਬ ਝੁਲਾ ਕੇ ਆਪਣੇ ਰਾਜ ਵਿੱਚ ਸ਼ਾਮਲ ਕੀਤੇ। ਖਾਲਸਾ ਫੌਜ ਦੀ ਧਾਕ ਅਫਗਾਨਿਸਤਾਨ ਦੀਆਂ ਕੰਧਾਂ ਤੱਕ ਪੈਂਦੀ ਸੀ। ਉਹ ਅਫਗਾਨੀ ਜਿਨ੍ਹਾਂ ਨੇ ਇੰਡੀਆ ਦੇ ਉੱਤੇ, ਕਹਿਣ ਦਾ ਭਾਵ ਕਿ ਉਸ ਵੇਲੇ ਜੋ ਵੀ ਇਸ ਦਾ ਨਾਮ ਹੋਵੇਗਾ, ਉਸ ਉੱਤੇ ਅਠਾਰਾਂ ਹਮਲੇ ਕੀਤੇ ਸਨ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਨੇ ਇਸ ਅਫਗਾਨੀ ਨੂੰ ਆਪਣੇ ਦੇਸ਼ ਦੀਆਂ ਸਰਹੱਦਾਂ ਅੰਦਰ ਬੰਦਿਆਂ ਵਾਂਗ ਟਿਕ ਕੇ ਬਹਿਣ ਦੀ ਜਾਚ ਸਿਖਾਈ। ਇਹੋ ਜਾਚ khalistan ਬਣਨ ਤੋਂ ਬਾਅਦ ਬਿੱਪਰ ਸਰਕਾਰ ਦੀਆਂ ਫੌਜਾਂ ਨੂੰ ਅਸੀਂ ਸਿਖਾਵਾਂਗੇ ਕਿ ਆਪਣੀਆਂ ਸਰਹੱਦਾਂ ਦੇ ਅੰਦਰ ਕਿਵੇਂ ਰਹਿਣਾ। ਮਹਾਰਾਜਾ ਸਾਹਿਬ ਦਾ ਚੜ੍ਹਦੇ ਪਾਸੇ ਸਿੱਖ ਰਾਜ ਦੀ ਸਰਹੱਦ ਬੇਸ਼ੱਕ ਸਤਲੁਜ ਦਰਿਆ ਸੀ, ਲੇਕਿਨ ਅੰਗਰੇਜ਼ ਸਤਲੁਜ ਤੋਂ ਪਾਰ ਉਰਲੇ ਪਾਸੇ ਪੰਜਾਬ ਵਿੱਚ ਪੈਰ ਪਾਉਣ ਬਾਰੇ ਸੋਚ ਕੇ ਵੀ ਥਰ-ਥਰ ਕੰਬਦਾ ਸੀ। ਇਸੇ ਲਈ ਉਸਨੇ ਡਰਦੇ ਹੋਏ ਨੇ ਸਤਲੁਜ ਵਾਲੀ ਸੰਧੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕੀਤੀ ਸੀ, ਜਿਸ ਦੀ ਨਿਸ਼ਾਨੀ ਵਜੋਂ ਅੱਜ ਵੀ ਉੱਥੇ ਲੋਹੇ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੇ ਬੂਥਾ ਚੁੱਕ ਚੁੱਕ ਕੇ ਆਏ ਦਿਨ ਬਿਆਨ ਦਿੰਦੇ ਹਨ ਕਿ ਪੰਜਾਬ ਵੀ ਅਖੰਡ ਭਾਰਤ ਦਾ ਹਿੱਸਾ ਹੈ, ਅਸੀਂ ਉਹਨਾਂ ਨੂੰ ਸਤਲੁਜ ਦੇ ਕੰਢੇ ਤੇ ਬਿਠਾ ਕੇ ਨਿਗਾਹ ਵਾਲੀਆਂ ਐਨਕਾਂ ਲਾ ਕੇ ਦਿਖਾਉਣਾ ਚਾਹੁੰਦੇ ਹਾਂ, ਜਮੂਰਿਆ ਆਹ ਦੇਖ ਪੰਜਾਬ ਦੇਸ਼ ਦੀ ਸਰਹੱਦ। ਹਾਲਾਂਕਿ ਸਤਲੁਜ ਤੋਂ ਪਾਰ ਵੀ ਦਿੱਲੀ ਤੱਕ ਖਾਲਸਾ ਰਾਜ ਦੀ ਸਰਹੱਦ ਹੈ, ਲੇਕਿਨ ਉਹ ਭੰਗੀ ਮਿਸਲਾਂ ਦੇ ਕਬਜ਼ੇ ਅਧੀਨ ਰਹੀ। ਉਹ ਅੰਗਰੇਜ਼ ਦੀ ਬੁੱਕਲ ਵਿੱਚ ਵੜ ਕੇ ਬੈਠੇ ਰਹੇ, ਜਿਸ ਦਾ ਕਾਰਨ ਕੀ ਸੀ? ਨਸ਼ਾ, ਭੰਗ। ਨਸ਼ਾ ਅਤੇ ਭੰਗ ਬੰਦੇ ਦੀ ਮੱਤ ਮਾਰ ਛੱਡਦੇ ਹਨ। ਇਸੇ ਮਰੀ ਹੋਈ ਮੱਤ ਦਾ ਇਹ ਨਤੀਜਾ ਸੀ ਕਿ ਉਹ ਮਹਾਰਾਜਾ ਰਣਜੀਤ ਸਿੰਘ ਤੋਂ ਦੂਰ ਰਹੇ। ਇਸੇ ਭੰਗ ਅਤੇ ਨਸ਼ੇ ਦਾ ਨਤੀਜਾ ਸੀ ਕਿ ਮਹਾਰਾਜੇ ਰਣਜੀਤ ਸਿੰਘ ਦੇ ਖਿਲਾਫ ਸਾਜ਼ਿਸ਼ਾਂ ਰਚਦੇ ਰਹੇ ਅਤੇ ਅੰਗਰੇਜ਼ ਨੂੰ ਸ਼ਹਿ ਦਿੰਦੇ ਰਹੇ ਤੇ ਅਖੀਰ ਅੰਗਰੇਜ਼ ਨੂੰ ਪੰਜਾਬ ਦੇ ਉੱਤੇ ਕਬਜ਼ਾ ਕਰਨ ਲਈ ਉਹ ਨਾਲ ਸ਼ਾਮਲ ਰਹੇ। ਕੀ ਗੁਰੂ ਦੇ ਸਿੱਖ ਅਖਵਾਉਣ ਵਾਲੇ ਤੁਸੀਂ ਕੋਈ ਸ਼ਰਾਬ, ਨਸ਼ਾ, ਕੋਈ ਭੰਗ ਪੀਂਦੇ ਹੋ? ਜੇ ਪੀਂਦੇ ਹੋ ਤਾਂ ਤੁਹਾਨੂੰ ਦਸਮ ਪਿਤਾ ਦੀ ਸਹੁੰ, ਇਸ ਨੂੰ ਛੱਡ ਦਿਓ। ਭੰਗ ਤਾਂ ਗੁਰੂ ਦਸਮ ਪਿਤਾ ਦਾ ਫਟਕਾਰਿਆ ਹੋਇਆ ਵਿਅਕਤੀ ਹੀ ਪੀਂਦਾ ਹੈ। ਨਸ਼ਾ ਦਸਮ ਪਿਤਾ ਦਾ, ਗੁਰੂ ਗ੍ਰੰਥ ਸਾਹਿਬ ਦਾ ਧੁਤਕਾਰਿਆ ਹੋਇਆ ਵਿਅਕਤੀ ਹੀ ਪੀਂਦਾ ਹੈ। ਆਓ sherepunjab ਦੀ ਜਿਹੜੀ ਗੱਲ ਦੀ ਲੜੀ ਸ਼ੁਰੂ ਕੀਤੀ ਉਸ ਨੂੰ ਸੰਪੂਰਨ ਕਰੀਏ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਇੱਕ ਹੱਦ ਤਿੱਬਤ ਤੋਂ ਹਿੰਦੂ ਕੁਸ਼ ਦੇ ਪਹਾੜਾਂ ਨਾਲ ਲੱਗਦੀ ਸੀ, ਦੂਜੀ ਸ਼ਿਕਾਰਪੁਰ ਸਿੰਧ ਦੇ ਨਾਲ। ਇੱਕ ਪਾਸੇ ਸਤਲੁਜ ਦਰਿਆ ਸੀ ਅਤੇ ਦੂਜੇ ਪਾਸੇ ਖੈਬਰ ਅਫਗਾਨਿਸਤਾਨ ਅਤੇ ਸੁਲੇਮਾਨ ਦੀਆਂ ਪਹਾੜੀਆਂ। ਇਸ ਵਿਸ਼ਾਲ ਰਾਜ ਦੀਆਂ ਮਜ਼ਬੂਤ ਫੌਜਾਂ, ਅਮੀਰ ਖਜ਼ਾਨਾ ਦੁਨੀਆ ਭਰ ਵਿੱਚ ਮਸ਼ਹੂਰ ਸੀ। sherepunjab ਦੇ ਰਾਜ ਵਿੱਚ ਇੱਕ ਰੁਪਈਏ ਦੇ ਉਸ ਵਕਤ ਇੰਗਲੈਂਡ ਦੇ ਤੇਰਾਂ ਪਾਉਂਡ ਬਣਦੇ ਸਨ, ਜਿਸ ਦੇ ਇੱਕ ਪਾਉਂਡ ਦਾ ਅੱਜ ਭਾਰਤ ਦੇ ਇੱਕ ਸੌ ਦਸ ਰੁਪਈਏ ਬਣਦੇ ਹਨ। ਅਠਾਰਾਂ ਸੌ ਉਣੰਜਾ ਤੋਂ ਲੈ ਕੇ ਹੁਣ ਵੀਹ ਸੌ ਪੱਚੀ, ਅਠਾਰਾਂ ਸੌ ਉਣੰਜਾ ਤੋਂ ਉੱਨੀ ਸੌ ਸੰਤਾਲੀ ਤੇ ਉੱਨੀ ਸੌ ਸੰਤਾਲੀ ਤੋਂ ਵੀਹ ਸੌ ਪੱਚੀ ਦਾ ਹਿਸਾਬ ਕਿਤਾਬ ਕਰੀਏ ਤਾਂ ਅਜੋਕੀਆਂ ਸਰਕਾਰਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਬੀ ਬੀ ਸੀ ਵੱਲੋਂ ਕਰਵਾਏ ਗਏ ਸਰਵੇਖਣ ਅਨੁਸਾਰ ਦੁਨੀਆ ਵਿੱਚ ਜੇ ਸਭ ਤੋਂ ਕੋਈ ਅਮਨ ਪਸੰਦ ਅਤੇ ਲੋਕਾਂ ਦਾ ਲੋਕਪ੍ਰਿਯ ਰਾਜ ਸੀ ਤਾਂ ਉਹ ਮਹਾਰਾਜਾ sherepunjab Ranjit Singh ਦਾ ਰਾਜ ਸੀ। ਦੁਨੀਆ ਦੇ ਸਭ ਤੋਂ ਵੱਡੇ ਜੇਤੂ ਜਰਨੈਲ ਜੇ ਕਿਸੇ ਆਸਟ੍ਰੇਲੀਅਨ ਅਖਬਾਰ ਨੇ ਉਸ ਉੱਤੇ ਸਰਵੇਖਣ ਕਰਵਾਇਆ ਤਾਂ ਉਹ ਹਰੀ ਸਿੰਘ ਨਲੂਏ ਵਰਗਾ ਕੋਈ ਹੋਰ ਜਰਨੈਲ ਦੁਨੀਆ ਵਿੱਚ ਸਾਹਮਣੇ ਨਹੀਂ ਆਇਆ। sherepunjab ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਇਹ ਮਹਾਬਲੀ ਯੋਧਾ, ਇਹ ਨਿਰਭਉ ਅਤੇ ਨਿਰਵੈਰ ਸ਼ਖਸੀਅਤ, ਇਹ ਪੰਜਾਬ ਅਤੇ ਸਿੱਖ ਕੌਮ ਦਾ ਚਮਕਦਾ ਹੋਇਆ ਸਿਤਾਰਾ ਅਧਰੰਗ ਦੀ ਬਿਮਾਰੀ ਦਾ ਵੱਡਾ ਦੌਰਾ ਪੈਣ ਕਰਕੇ ਪੰਜਾਬ ਅਤੇ ਸਿੱਖ ਕੌਮ ਨੂੰ, ਮੁਸਲਮਾਨਾਂ ਨੂੰ, ਹਿੰਦੂਆਂ ਨੂੰ, ਆਪਣੇ ਚਾਹੁਣ ਵਾਲਿਆਂ ਨੂੰ ਹਮੇਸ਼ਾ ਵਾਸਤੇ ਅਲਵਿਦਾ ਕਹਿ ਕੇ ਰੁਖਸਤ ਹੋ ਗਿਆ। ਇਹ ਅਧਰੰਗ ਦਾ ਦੌਰਾ ਸਿੱਖ ਕੌਮ ਨੂੰ ਪਿਆ, ਸਿੱਖ ਕੌਮ ਦੀ ਕਿਸਮਤ ਨੂੰ ਪੈ ਗਿਆ, ਪੰਜਾਬ ਦੀ ਤਕਦੀਰ ਨੂੰ ਪੈ ਗਿਆ। ਸੜ ਗਈ ਤਕਦੀਰ ਪੰਜਾਬੀਆਂ ਦੀ, sherepunjab ਦਾ ਚਿਖਾ ਤੇ ਸੌਣ ਲੱਗਾ। ਮਹਾਰਾਜਾ ਸਾਹਿਬ ਨੂੰ ਯਾਦ ਕਰਕੇ ਕਿਸੇ ਵੀ ਉਦਾਸੀ ਵਿੱਚ ਡੁੱਬਣ ਜਾਂ ਅਫਸੋਸਣ ਦੀ ਜ਼ਰੂਰਤ ਨਹੀਂ। ਸਾਨੂੰ ਆਪਣੇ ਮਹਾਰਾਜਾ ਦੇ ਉੱਤੇ ਸਦੈਵ ਮਾਣ ਰਹੇਗਾ। ਉਸ ਦੇ ਰਾਜ ਪ੍ਰਬੰਧ ਤੋਂ ਅਸਾਂ ਸਾਰਾ ਕੁਝ ਸਿੱਖਣਾ ਹੈ ਅਤੇ ਉਸ ਦੀ ਮੁੜ ਸੁਰਜੀਤੀ khalistan ਦੇ ਰੂਪ ਵਿੱਚ ਕਰਨ ਲਈ ਅਹਿਦ ਕਰਨਾ ਹੈ। ਉਸ ਦੇ ਰਾਜ ਵਿੱਚ ਦੂਸਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਜਮਹੂਰੀ ਢੰਗ, ਨੈਤਿਕ ਕਦਰਾਂ ਕੀਮਤਾਂ, ਬਰਾਬਰਤਾ ਦਾ ਸੰਦੇਸ਼ ਅਤੇ ਨਿਰਭਉ ਰਹਿੰਦਿਆਂ ਨਿਰਵੈਰ ਰਹਿਣਾ ਹੈ, ਕਿਉਂਕਿ ਅਕਸਰ ਜਿਹੜੀ ਤਾਕਤ ਹੈ ਉਹ ਕਿਸੇ ਨੂੰ ਨਿਰਵੈਰ ਰਹਿਣ ਨਹੀਂ ਦਿੰਦੀ। ਤਾਕਤ ਹੁੰਦਿਆਂ ਨਿਰਵੈਰ ਰਹਿਣਾ ਇੱਕ ਸਿੱਖ ਦੇ ਹਿੱਸੇ ਆਇਆ। ਇਹ ਦਾਤ ਗੁਰੂ ਨਾਨਕ ਸਾਹਿਬ ਦੇ ਦਿੱਤੇ ਹੋਏ ਖਜ਼ਾਨੇ ਗੁਰੂ ਗ੍ਰੰਥ ਸਾਹਿਬ ਚੋਂ ਪ੍ਰਾਪਤ ਹੁੰਦੀ ਹੈ। ਇਹ ਦਸਮ ਪਿਤਾ ਜੀ ਦੀ ਬਖਸ਼ਿਸ਼ ਹੈ। ਇਹ ਭਗਤਾਂ ਦੀ ਬਾਣੀ, ਇਹ ਗੁਰੂ ਸਾਹਿਬਾਨਾਂ ਦੀ ਬਾਣੀ, ਇਹ ਗੁਰਸਿੱਖਾਂ ਦੀ ਬਾਣੀ ਵਿੱਚੋਂ ਨਿਰਵੈਰਤਾ ਦਾ ਵਹਿੰਦਾ ਹੋਇਆ ਅੰਮ੍ਰਿਤਮਈ ਇੱਕ ਉਹ ਧਾਰਾ ਹੈ, ਇੱਕ ਉਹ ਸੁੰਮ ਹੈ, ਜਿਸ ਨਾਲ ਜੁੜ ਕੇ ਸਿੱਖ ਵੀ ਨਿਰਭਉ ਅਤੇ ਨਿਰਵੈਰ ਹੋ ਜਾਂਦਾ ਹੈ। ਸਾਨੂੰ ਲੋੜ ਹੈ ਮਹਾਰਾਜਾ sherepunjab Ranjit Singh ji ਦੀਆਂ ਗੱਲਾਂ ਬਾਤਾਂ, ਉਸ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਦੱਸੀਏ, ਆਪਣੇ ਘਰ ਵਿੱਚ ਕਥਾ ਵਾਂਗ ਉਸ ਦੀ ਵਿਚਾਰ ਕਰੀਏ, ਉਸ ਨੂੰ ਆਪਣੀਆਂ ਰੋਜ਼ਾਨਾ ਗੱਲਾਂ ਦਾ ਹਿੱਸਾ ਬਣਾਈਏ, ਆਪਣੇ ਜੀਵਨ ਦਾ ਹਿੱਸਾ ਬਣਾਈਏ, ਤਾਂ ਕਿ ਉਹ ਗੁਣ ਸਾਡੇ ਬੱਚਿਆਂ ਵਿੱਚ ਦੁਬਾਰਾ ਪੈਦਾ ਹੋ ਸਕਣ। ਇਹੀ ਸਾਡੀ ਕੌਮ ਦਾ ਅਗਲਾ ਭਵਿੱਖ ਹਨ, ਜਿਨ੍ਹਾਂ ਨੇ khalistan ਦੇ ਰਾਜ ਪ੍ਰਬੰਧ ਨੂੰ ਮਜ਼ਬੂਤ ਅਤੇ ਉੱਚਿਆਂ ਚੁੱਕਣਾ ਹੈ ਅਤੇ ਦੁਨੀਆ ਉੱਤੇ ਇੱਕ ਫਿਰ ਨਵੀਂ ਮਿਸਾਲ ਪੈਦਾ ਕਰਨੀ ਹੈ। ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਹੈ, ਜਿਸ ਨੂੰ ਆਪਾਂ ਹਮਲਾ ਆਖਦੇ ਹਾਂ, ਉਸ ਦੇ ਪਿੱਛੇ ਇੱਕੋ ਹੀ ਮਕਸਦ ਹੁੰਦਾ ਹੈ ਕਿ ਬੱਚਿਆਂ ਦੇ ਮਨਾਂ ਦੇ ਵਿੱਚ ਇਹੋ ਜਿਹੇ ਖਿਆਲ ਆਉਣ ਅਤੇ ਉਹ ਇਸ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਹੋਣ, ਕਿਉਂਕਿ ਜਿਹੜਾ ਵੀ ਸੰਸਾਰ ਦਾ ਬੱਚਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਸਿੱਖਿਆਵਾਂ ਨਾਲ ਜੁੜ ਗਿਆ, ਉਸ ਵਰਗਾ ਕੋਈ ਵੀ ਮਨੁੱਖ ਸੰਸਾਰ ਵਿੱਚ ਕਿਧਰੇ ਨਹੀਂ ਲੱਭਣਾ। ਅਸੀਂ ਦਾਅਵਾ ਨਹੀਂ ਕਰਦੇ, ਸਬੂਤ ਦਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੁਸਲਮਾਨ ਦੀ ਬਾਣੀ ਦਰਜ ਹੈ, ਹਿੰਦੂ ਦੀ ਬਾਣੀ ਦਰਜ ਹੈ, ਸਿੱਖ ਦੀ ਬਾਣੀ ਦਰਜ ਹੈ, ਹਰੇਕ ਜਾਤ ਨਾਲ ਸੰਬੰਧਿਤ ਵਿਅਕਤੀ ਦੀ ਬਾਣੀ ਦਰਜ ਹੈ। ਇੱਕੋ ਸੰਦੇਸ਼, ਇੱਕੋ ਪ੍ਰੇਮ ਭਾਵਨਾ, ਇੱਕੋ ਭਰਾਤਰੀ ਭਾਵ। ਸਿਰਫ ਲਿਖਿਆ ਹੀ ਨਹੀਂ ਏਕ ਨੂਰ ਤੇ ਸਭ ਜਗ ਉਪਜਿਆ। ਏਕ ਨੂਰ ਦੇ ਉਪਜੇ ਹੋਏ ਸਮੂਹ ਵਰਗ ਦੇ ਲੋਕਾਂ ਨੂੰ, ਸਮੂਹ ਭਗਤਾਂ ਨੂੰ ਇਸ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਆਪਣੇ ਨਾਲ ਬਿਠਾ ਕੇ ਉਹਨਾਂ ਨੂੰ ਵੀ ਉੱਚਿਆਂ ਕਰ ਲਿਆ। ਇਹੋ ਹੀ khalistan ਦੀ ਜਮਹੂਰੀਅਤ ਦਾ ਗੁਰੂ ਗ੍ਰੰਥ ਸਾਹਿਬ ਜੀ ਆਧਾਰ ਹੋਣਗੇ।
ਅਸੀਂ khalistan ਨੂੰ sherepunjab ਦੇ ਰਾਜ ਨਾਲੋਂ ਵੀ ਕਿਤੇ ਬਿਹਤਰ ਤੇ ਕਿਤੇ ਖੂਬਸੂਰਤ ਬਣਾਵਾਂਗੇ। ਇਹਨਾਂ ਹੀ ਸੰਕਲਪਾਂ, ਇੱਛਾਵਾਂ ਅਤੇ ਨਿਸ਼ਚਿਆਂ ਦੇ ਸਨਮੁਖ ਰਹਿੰਦਿਆਂ, ਆਪਣੀ ਜ਼ਮੀਰ ਦੇ ਸਨਮੁਖ ਰਹਿੰਦਿਆਂ ਅਹਿਦ ਕਰਦੇ ਹਾਂ ਕਿ ਇਸ ਬਣਨ ਵਾਲੇ ਨਵੇਂ ਦੇਸ਼ ਵਿੱਚ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਨਾਲ, ਕਿਸੇ ਵੀ ਵਰਗ ਨਾਲ, ਕਿਸੇ ਵੀ ਭਾਈਚਾਰੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਵਿਤਕਰਾ ਨਹੀਂ ਕੀਤਾ ਜਾਵੇਗਾ। ਸਭ ਨੂੰ ਬਰਾਬਰ ਦੇ ਹੱਕ ਹਕੂਕ ਦੇ ਕੇ ਮਨੁੱਖਤਾ ਦਾ ਸਨਮਾਨ ਕੀਤਾ ਜਾਵੇਗਾ। ਇਹਨਾਂ ਹੀ ਵਿਚਾਰਾਂ ਨਾਲ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਦੁਬਾਰਾ khalistan ਦੇ ਵਿੱਚ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਅਤੇ ਨਵੇਂ ਵਿਚਾਰਾਂ ਦੇ ਨਾਲ। ਆਪਣਾ ਖਿਆਲ ਰੱਖਣਾ। ਸਤਿਗੁਰੂ ਆਪ ਜੀ ਨੂੰ ਜਿੱਥੇ ਵੀ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।